ਪੁਲਿਸ ਮੁਲਾਜ਼ਮ ਨੇ ਉਹਨੂੰ ਕਿਹਾ ਗੇਟ ਤੋਂ ਵੀ ਤੂੰ ਜਾਣਾ ਨਹੀਂ, ਤੇ ਉਹਦੀ ਬਾਂਹ ਫੜੀ ਆ ਤੇ ਉਹ ਕਹਿੰਦਾ, "ਬਾਂਹ ਛੱਡ ਮੇਰੀ।" ਤੇ ਉੱਥੇ ਇਹ ਸੀਗਾ ਵੀ ਬੱਚੇ ਇੰਨੇ ਦਲੇਰ ਹੋ ਚੁੱਕੇ ਵੀ ਪੁਲਿਸ ਦੀ ਪਰਵਾਹ ਨਹੀਂ ਕਰਦੇ। ਕਾਨੂੰਨਨ ਤੌਰ ਤੇ ਅਸੀਂ ਬੈਠੇ ਤਾਂ ਲੋਕਤੰਤਰ ਵਿੱਚ ਹੀ ਆ ਨਾ, ਆਖਰ ਨੂੰ ਫੈਸਲੇ ਜਦੋਂ ਲੌਂਗ ਟਰਮ 'ਚ ਹੋਣੇ ਆ, ਉਹ ਕਾਨੂੰਨ ਦੇ ਬੇਸ ਤੇ ਹੋਣੇ ਆ। ਪੁਲਿਸ ਮੁਲਾਜ਼ਮ ਤਾਂ ਆਪਣੀ ਡਿਊਟੀ ਕਰ ਰਿਹਾ। ਜੇ ਇਹੀ ਲੜਕੀ ਨੂੰ ਪੁਲਿਸ ਦੇ ਵਿੱਚ ਨੌਕਰੀ ਮਿਲੀ ਹੋਵੇ ਤੇ ਇਹਨੂੰ ਤਾਂ ਉਹਨਾਂ ਨੇ ਇਹੀ ਕਹਿਣਾ ਨਾ ਕਿ ਜਾ ਕੇ ਪ੍ਰੋਟੈਸਟ ਰੋਕੋ। ਪੁਲਿਸ ਸਮੁੱਚੇ ਰੂਪ ਦੇ ਵਿੱਚ ਲੋਕਤੰਤਰ ਵਿੱਚ ਹੁੰਦਿਆਂ ਹੋਇਆਂ ਵੀ ਲੋਕਾਂ ਦੀ ਸੇਵਾਦਾਰ ਨਹੀਂ ਹੈ, ਪਰ ਅਸੀਂ ਸਿਸਟਮ ਨਾਲ ਤਾਂ ਫਾਈਟ ਕਰਨਾ ਹੈ। ਤੇ ਸਾਡਾ ਐਜੂਕੇਸ਼ਨ ਸਿਸਟਮ ਵੀ ਖਰਾਬ ਹੈ, ਟੀਚਰ ਵੀ ਨਹੀਂ, ਕੀ ਅਸੀਂ ਸਾਰਿਆਂ ਨਾਲ ਲੜ ਝਗੜ ਕੇ ਮਸਲੇ ਹੱਲ ਕਰ ਲਾਂਗੇ ਬਾਹਾਂ ਚੜ੍ਹਾ ਕੇ? ਹਵਾ ਦੇਣ ਵਾਲੇ, ਤੂਲ ਦੇਣ ਵਾਲੇ, ਬਲਦੀ ਤੇ ਘਿਓ ਪਾਉਣ ਵਾਲੇ, ਤੇਲ ਪਾਉਣ ਵਾਲੇ ਅਜਿਹੇ ਐਲੀਮੈਂਟ ਵੀ ਹੁੰਦੇ ਆ ਜਿਨ੍ਹਾਂ ਦਾ ਸਾਨੂੰ ਪਤਾ ਨਹੀਂ ਲੱਗਦਾ। ਹੁਣ ਇੱਥੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਮਾਈ ਭਾਗੋ ਦੇ ਨਾਂ ਦੇ ਉੱਤੇ ਬਰੇਵਰੀ ਦਾ ਅਵਾਰਡ ਦਿੱਤਾ, ਪਰ ਸਿਮਰਨਜੀਤ ਸਿੰਘ ਮਾਨ ਸਾਹਿਬ ਹੈ ਜਿਹੜੇ, ਉਹਨਾਂ ਦਾ ਸਿਆਸਤ ਦੇ ਵਿੱਚ ਜੋ ਕਾਰੋਬਾਰ ਚੱਲਦਾ ਰਿਹਾ ਹੈ, ਉਹ ਕੁਝ ਇਸ ਪਾਏ ਦਾ ਨਹੀਂ ਹੈ ਜਿਸ ਪਾਏ ਦੀ ਅਸੀਂ ਗੱਲਾਂ ਕਰ। ਜੇ ਮੈਂ ਕਹਾਂ ਮੈਂ ਮਾਈ ਭਾਗੋ ਦੇ ਰਸਤੇ ਤੇ ਚੱਲਣ ਵਾਲਾ, ਮੈਂ 40 ਮੁਕਤਿਆਂ ਦੇ ਰਸਤੇ ਤੇ, ਮੈਂ ਨਹੀਂ ਆ ਬਈ, ਮੇਰੇ 'ਚ ਉਹ ਕਪੈਸਿਟੀ ਉਹ ਹੈ ਨਹੀਂ। ਹਾਂ, ਇੱਛਾ ਹੈ। ਜਦੋਂ ਜਨਰਲ ਡਾਇਰ ਨੇ 1919 ਜਲਿਆਂਵਾਲਾ ਬਾਗ ਦਾ ਕਾਂਡ ਕੀਤਾ ਆ, ਉਦੋਂ ਦਰਬਾਰ ਸਾਹਿਬ ਦੇ ਵਿੱਚ ਸਿਮਰਨਜੀਤ ਸਿੰਘ ਦਾ ਜੋ ਨਾਨਾ ਜੀ ਹੈ, ਜਥੇਦਾਰ ਅਰੂੜ ਸਿੰਘ, ਉਹ ਸਰਬਹਾਰਾ, ਉਹਨੇ ਜਨਰਲ ਡਾਇਰ ਨੂੰ ਸਰੋਪਾ ਦਿੱਤਾ। ਹੁਣ ਇਹ ਚੀਜ਼ਾਂ ਜਿਹੜੀਆਂ ਸਮਝਣ ਦੀਆਂ ਲੋੜ ਹੁੰਦੀਆਂ ਨੇ ਕਿ ਬਈ ਇਹ ਕਿਸ ਧਰਾਤਲ ਤੋਂ ਗੱਲ ਕਰਦਾ, ਇਹਦਾ ਆਪਣਾ ਇਤਿਹਾਸ ਕੀ ਹੈ, ਕਿ ਇਹਨੇ ਧਰਮ ਦਾ ਉਪਯੋਗ ਤੇ ਦੁਰਉਪਯੋਗ ਤਾਂ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ।